ਮੈਥੋਂ ਨਹੀਂ ਲੱਗਦਾ ਤੜਕਾ ਤੁੜਕਾ, ਮੇਰੇ ਤਾਂ ਹੱਥ ਵਾਲੇ ਦੁਖੀ ਜਾਂਦੇ ਨੇ। ਮੈਨੂੰ ਤਾਂ ਐ ਲੱਗਦਾ ਵੀ ਮੈਨੂੰ ਯੂਰੀਆ ਜਾਰੀਆ ਹੋ ਗਿਆ। ਮੈਂ ਤਾਂ ਦੇਖਦੀ ਆ, ਟੈਸਟ ਕਰਾ ਕੇ ਆਉਂਗੀ ਜਦੋਂ ਸੁੱਖ ਆ ਗਿਆ। ਹਰਸ ਨੀ ਕੁੜੇ, ਅੰਦਰ ਕੀ ਕਰੀ ਜਾਂਦੀ ਆ ਹੁਣ ਤੂੰ?
ਕੁਛ ਨਹੀਂ ਮੰਮੀ ਜੀ, ਸਫਾਈ ਜੀ ਕਰਦੀ ਸੀ ਬਸ।
ਨਿਬੜ ਕੇ ਕੰਮ?
ਹਾਂਜੀ, ਕੰਮ ਤਾਂ ਬਸ ਹੋ ਹੀ ਗਿਆ ਲਗਭਗ।
ਮੈਂ ਤੈਨੂੰ ਐਂ ਕਹਿਣੀ ਆ, ਮੈਂ ਤੇਰੀ ਤਾਈ ਦਾ ਨਾ ਪਤਾ ਲਿਆ ਮੈਂ ਭੱਜ ਕੇ, ਬਾਹਲੀ ਢਿੱਲੀ ਹੋਈ ਪਈ ਆ।
ਹਾਂ ਮੰਮੀ, ਲਿਆਓ ਕੋਈ ਨਾ ਪਤਾ ਤੁਸੀਂ।
ਚੰਗਾ ਪੁੱਤ, ਧਿਆਨ ਨਾਲ ਬਾਹਰ ਲਾ ਲਈ ਚੰਗਾ। ਨਹੀਂ ਸੁੱਖ ਜੇ ਆਇਆ ਨੀ ਖੇਤੋਂ?
ਬਸ ਆਉਣ ਵਾਲੇ ਹੀ ਨੇਗੇ, ਆ ਜਾਣਗੇ ਥੋੜੇ ਚਿਰ ਨੂੰ, ਤੁਸੀਂ ਲਿਆਓ ਪਤਾ।
ਮੈਨੂੰ ਤਾਂ ਐਂ ਪਤਾ ਲੱਗਿਆਗਾ ਵੀ ਉਹਦਾ ਚੂਲਾ ਚਾਲਾ ਖੜ ਗਿਆ।
ਚਲ ਠੀਕ ਹੈ ਮੰਮੀ ਜੀ, ਤੁਸੀਂ ਫਿਰ ਲੈ ਹੀ ਆਓ ਪਤਾ, ਜ਼ਿਆਦਾ ਬਿਮਾਰ ਹੈ ਤਾਂ।
ਹੋਰ ਫਿਰ ਤੈਨੂੰ ਪਤਾ ਪੁੱਤ, ਸਰੀਕੇ ਕਬੀਲੇ ਚ ਤਾਂ ਉਹਦੀ ਜਿੱਦ ਕਰਨ ਲੱਗ ਜਾਂਦੇ ਨੇ, ਅਖੇ ਸਾਡੇ ਨਹੀਂ ਆਈਆਂ ਤਾਂ ਅਸੀਂ ਵੀ ਨਹੀਂ ਇਹਨਾਂ ਦੇ ਜਾਂਦੇ।
ਸਹੀ ਗੱਲ ਹੈ, ਸਰੀਕੇ 'ਚ ਤਾਂ ਹੀ ਹੁੰਦਾ।
ਚੰਗਾ ਪੁੱਤ, ਤੂੰ ਧਿਆਨ ਨਾਲ ਬਾਹਰ ਲਾ ਲਈ ਚੰਗਾ।
ਠੀਕ ਹੈ, ਕੋਈ ਨਾ ਮੰਮੀ ਜੀ, ਤੁਸੀਂ ਲਿਆਓ ਪਤਾ।
ਇਹ ਸਾਲੀ ਮੋਟਰ ਜੀ ਨਹੀਂ ਹੁਣੀ ਮੱਚਣਾ ਸੀਗਾ, ਮੰਗ ਵੀ ਨਹੀਂ ਸਕਦੇ, ਗਵਾਂਢ ਮਾੜਾ ਗਾ।
ਤੁਸੀਂ ਆ ਵੀ ਗਏ, ਤੁਸੀਂ ਤਾਂ ਖੇਤ ਕਣਕ ਰਮਾਉਣ ਗਏ ਹੋਏ ਸੀਗੇ।
ਓਏ ਪੁੱਛਣਾ ਹਰਸ਼ ਯਾਰ, ਉਹ ਚੰਗੀ ਭਲੀ ਉਹਨੇ ਕਿਆਰ ਵਾਲੀ ਮੋਟਰ ਸੜ ਗਈ।
ਲੈ ਆਈ, ਮੋਟਰ ਨੂੰ ਕੀ ਹੋ ਗਿਆ ਭਲਾ?
ਪਤਾ ਹੀ ਨਹੀਂ ਕੀ ਹੋਇਆ ਵਾਲਾ ਉਹਦਾ ਗਾਣਾ, ਜਦੋਂ ਪੱਲੇ ਨਾਲ ਕੁਝ ਹੋਵੇ ਨਾ ਤਾਂ ਹੀ ਹੁੰਦਾ ਹੁੰਦਾਗਾ।
ਗੱਲ ਵੀ ਸਹੀ ਹੈ, ਹੁਣ ਤਾਂ ਕੋਈ 4 ਰੁਪਏ ਵੀ ਹੈ ਨਹੀਂ ਕੋਲੇ।
ਉਹ ਤਾਂ ਅਗਲਾ ਮਹੀਨਾ 13ਵਾਂ ਚੱਲੀ ਜਾਂਦਾਗਾ ਵੀ ਫਸਲਬਾੜੀ ਹੁੰਦੀ ਆ ਫੇਰ ਹੀ ਰੁਪਈਏ ਹੁੰਦੇ ਆ ਹਨਾ।
ਮਾੜੇ ਨੂੰ ਤਾਂ ਮਾਰ ਹੀ ਹੁੰਦੀ ਆ। ਕਿੱਧਰ ਮਰਜ਼ੀ ਲਾ ਲਓ।
ਹਾਂ, ਚੱਲ ਤੂੰ ਛੱਡ, ਚਾਹ ਬਣਾ ਕੇ ਲਿਆ ਕੁੱਟ।
ਚਾਹ ਤਾਂ ਬਣੀ ਪਈ ਆ, ਤੁਹਾਨੂੰ ਲਿਆ ਦਿੰਨੀ।
ਹਾਂ, ਤੈਨੂੰ ਮੇਰੀ ਗੱਲ ਹੁਣ ਮੰਮੀ ਨਹੀਂ ਹੁੰਦੀ ਕਿਤੇ?
ਮੰਮੀ ਤਾਂ ਆਪਣੀ ਤਾਈ ਵਾਲੀ ਬਿਮਾਰ ਹੋਈ ਪਈ ਆ, ਉਹਦਾ ਪਤਾ ਲੈਣ ਗਈ ਹੋਈ ਆ।
ਤਾਈ ਨੂੰ ਕੀ ਹੋਇਆ? ਮੈਂ ਤਾਂ ਸੁਣਿਆ ਨਹੀਂ।
ਕਹਿੰਦੇ ਚੂਲਾ ਚਾਲਾ ਖੜ ਗਿਆ।
ਅੱਛਾ। ਚੱਲ ਕੋਈ ਗੱਲ ਨਹੀਂ, ਆ ਜਾਊਗੀ।
ਹਾਂ, ਕਹਿੰਦੀ ਮੈਂ ਪਤਾ ਲਿਆਵਾਂ।
ਉਹ ਮੈਂ ਮਰ ਜਾ, ਉਹਦੀ ਨੂੰਹ ਇਹੋ ਜਿਹੀ ਹੈਗੀ, ਲੱਗਦਾ ਤਾਂ ਹੈ ਨਹੀਂ ਸੀ ਮੂੰਹ ਤੋਂ, ਪਰ ਪਤਾ ਹੀ ਨਹੀਂ ਹੁੰਦਾ ਬੰਦੇ ਦਾ ਕੋਈ ਕਹੇ ਜਾ ਨਿਕਲੇ। ਕਰਮਾਂ ਦੀਆਂ ਖੇਡਾਂ ਨੇ, ਕਰਮਾਂ ਤੋਂ ਬਿਨਾਂ ਕਿੱਥੇ ਆ ਕੇ ਸੁੱਖ ਮਿਲਦੇ ਨੇਗੇ। ਮਸਾਂ ਮਸਾਂ ਜਵਾਕ ਪਾਲਿਆ ਸੀ ਆਪਦਾ, ਆਏ ਨਹੀਂ ਪਤਾ ਇਹੋ ਜਿਹੀਆਂ ਟੱਕਰ ਜਾਣ ਫਿਰ ਕਿੱਥੇ ਆਪਦੇ ਸੰਜੋਗ ਨੇ ਬੈਠਣ ਦੇ। ਚਾਲੇ ਭਾਂਡੇ ਆ ਪਏ ਨੇ, ਮੱਖੀਆਂ ਭਿਣਕੀ ਜਾਂਦੇ ਨੇ। ਇਹਨੂੰ ਭੋਰਾ ਸੰਗ ਸ਼ਰਮ ਨਹੀਂ ਮੈਂ ਭਾਂਡੇ ਮਾਂਜਦਾ ਕਿ ਹੱਥ ਟੁੱਟੇ ਨੇ। ਫੇਰ ਅਗਲਾ ਕਹਿ ਦਿੰਦਾ ਕਿ ਸੱਸਾਂ ਮਾੜੀਆਂ ਨੇ। ਆਈ ਨਹੀਂ ਪਤਾ ਕੰਮ ਕਰਨ ਦੇ ਤਾਂ ਇਹਨਾਂ ਦੇ ਲੱਛਣ ਨਹੀਂ ਹੈਗੇ, ਫਿਰ ਸੱਸਾਂ ਨੂੰ ਆ ਕੇ ਦੋਸ਼ ਦੇਣਗੇ। ਆ ਗੰਡੇ ਨਾ 100 ਦੇ 3 ਕਿਲੋ ਦਿੰਦੇ ਨੇ, ਆ ਪਏ ਨੇ ਧੁੱਪੇ ਮੱਚਦੇ, ਵੀ ਇਹਨਾਂ ਨੂੰ ਸਾਵੇਂ ਗਾਲ ਦੇ ਕਿਸੇ ਪਾਸੇ।
ਨੀ ਹਰਸ।
ਹਾਂਜੀ ਮੰਮੀ ਜੀ।
ਨਾ ਮੇਰੀ ਗੱਲ ਸੁਣ ਲਾ, ਦਿਨ ਰਾਤ ਆ ਫੋਨ 'ਚ ਬੜੀ ਰਹਿਣੀ ਹੈਗੀ, ਮਾੜਾ ਮੋਟਾ ਕੋਈ ਕੰਮ ਨੂੰ ਹੱਥ ਪਾ ਲਿਆ ਕਰ। ਗੰਡੇ ਨਾ ਧੁੱਪੇ ਪਏ ਸੀ, 100 ਦੇ 3 ਕਿਲੋ ਦਿੰਦੇ ਨੇਗੇ। ਮੇਰਾ ਪੁੱਤ ਨਾ ਦਿਨ ਰਾਤ ਸੱਪਾਂ ਦੇ ਸਿਰ ਲਤੜਦਾ, ਤਾਂ ਫਸਲ ਹੁੰਦੀ ਆ, ਤਾਂ ਬਾਣੀਏ ਦੇ ਸਿੱਟਦੇ ਆ, ਤਾਂ ਰੁਪਈਏ ਦਿੰਦਾ, ਨਹੀਂ ਬਾਣੀਆਂ ਥੜੇ ਤੇ ਨਹੀਂ ਚੜਨ ਦਿੰਦਾ। ਇੱਥੇ ਮਹਾਰਾਣੀ ਅੰਦਰ ਬਣੀ ਬੈਠੀ ਰਹਿਣੀ ਆ।
ਮੰਮੀ ਜੀ, ਸੁੱਖ ਆਏ ਸੀ ਖੇਤੋਂ ਹੁਣੇ ਤੇ ਉਹਨਾਂ ਨੂੰ ਚਾਹ ਪਿਆ ਕੇ ਮੈਂ 10 ਮਿੰਟ ਅੰਦਰ ਆ ਕੇ ਬੈਠ ਗਈ।
ਨਾ ਤੂੰ ਮੈਨੂੰ ਦੱਸਿਆ ਹੀ ਨਹੀਂ ਵੀ ਸੁੱਖ ਆਇਆਗਾ, ਉਹ ਤਾਂ ਮੈਨੂੰ ਚਾਹ ਦੇ ਭਾਂਡੇ ਦਿਖ ਗਏ।
ਮੰਮੀ, ਤੁਸੀਂ ਮੈਨੂੰ ਪੁੱਛਿਆ ਹੀ ਨਹੀਂ, ਆਉਣ ਸਾਰ ਤਾਂ ਤੁਸੀਂ ਮੇਰੇ ਗਲ ਪੈ ਗਏ।
ਅੱਛਾ, ਮੈਂ ਗਲ ਪੈਂਦੀ ਫਿਰਦੀ ਹੈਗੀ, ਮੈਂ ਉਹੀ ਨਹੀਂ ਤੁਰੀ ਫਿਰਦੀ, ਐਡਾ ਵੱਡਾ ਘਰ ਬੰਨਿਆਗਾ। ਜੇ ਤੇਰੇ ਵਾਲੇ ਲੱਛਣ ਹੁੰਦੇ ਨਾ, ਅੱਜ ਨੂੰ ਤਾਂ ਹੋਇਆ ਪਿਆ ਸੀ ਕੰਮ, ਫੇਰ ਨਹੀਂ ਘਰ ਵੱਜਦੇ ਹੁੰਦੇ। ਕੰਮ ਕਰ ਲੈ, ਚਾਹ ਦੀ ਘੁੱਟ ਮੈਨੂੰ ਵੀ ਦੇ ਦੇ।
ਘਰੋਂ ਤਾਂ ਚੰਗੀ ਭਲੀ ਗਈ ਸੀ ਮੰਮੀ, ਹੁਣ ਪਤਾ ਨਹੀਂ ਕੀ ਸੱਪ ਸੁੰਘ ਗਿਆ ਜੇ ਤਾਏ ਘਰੋਂ ਆਈ ਹੈ, ਉਖੜੀ ਉਖੜੀ ਫਿਰਦੀ ਹੈ। ਆ ਲਓ ਮੰਮੀ ਚਾਹ।
ਅੱਗੇ ਮੈਂ ਕੱਪ 'ਚ ਚਾਹ ਪੀਨੀ ਆ, ਬਾਟੀ 'ਚ ਫੂਕ ਲਿਆਉਂਦੀ ਇਹਨੂੰ।
ਓਹੋ ਮੰਮੀ, ਬਾਟੀਆਂ ਸਾਰੀਆਂ ਧੋਣ ਵਾਲੀਆਂ ਪਈਆਂ ਨੇ ਤਾਂ ਮੈਂ ਕੱਪ ਚ ਲੈ ਆਈ।
ਐਂ ਕਰਦੇ ਆ, ਪਿੰਡ 'ਚ ਸਰਪੰਚ ਨੂੰ ਸੱਦ ਲੈਂਦੇ ਆ, ਉਹ ਭਾਂਡੇ ਮਾਂਜੂਗਾ ਆਪਣੇ, ਤੇ ਇੱਥੋਂ ਤਾਂ ਕੋਈ ਕੰਮ ਹੁੰਦਾ ਨਹੀਂਗਾ।
ਓਹੋ ਮੰਮੀ, ਕਿਉਂ ਤੁਸੀਂ ਐ ਲੜੀ ਜਾਂਦੇ ਹੋ? ਹੁਣ ਤਾਂ ਤੁਸੀਂ ਆਏ ਹੋ, ਤੁਸੀਂ ਭਾਂਡਿਆਂ ਦਾ ਕਿਹਾ ਮੈਂ ਧੋ ਲੂੰਗੀ, ਤੇ ਚਾਹ ਤਾਂ ਪੀ ਲਓ ਇੱਕ ਵਾਰੀ।
ਚਾਹ ਮੈਨੂੰ ਬਾਟੀ 'ਚ ਲਿਆ ਕੇ ਦੇ, ਮੈਂ ਨਹੀਂ ਪੀਂਦੀ ਇਹ 'ਚ। ਲਿਆਤੀ ਮਹਾਰਾਣੀ ਨੇ ਪਾ ਕੇ ਕੱਪ 'ਚ। ਦੱਸ ਨਾ ਉਹਦੇ ਨਾਲ ਰੱਜ ਆਵੇ ਨਪੁੱਤੇ ਨਾ ਵੀ, ਦੱਸ ਉਹ ਮੂੰਹ ਨੂੰ ਲੱਗਦੇ ਨੇ, ਪਿੰਡਾਂ ਵਾਲਿਆਂ ਨੂੰ ਤਾਂ ਕਿ ਬਾਟੀਆਂ ਹੀ ਸੁੱਝਦੀਆਂ ਨੇਗੀਆਂ। ਦੇਖੀ ਮੇਰੀ ਜਾਕਟ ਨਾ ਮੈਲੀ ਹੋਈ ਪਈ ਆ, ਆਪਦੇ ਤਾਂ ਲੀੜੇ ਧੜਕੀ ਧੋ ਕੇ ਪਾ ਲੈਂਦੀ ਹੈਗੀ। ਆਉਣ ਦੇ ਮੁੰਡੇ ਨੂੰ ਅੱਜ ਕਰਦੀ ਆ ਉਹਦੇ ਨਾਲ ਗੱਲ ਵੀ ਇਹ ਮੇਰੇ ਨਾਲ ਆਹ ਲੱਛਣ ਕਰਨ ਲੱਗ ਗਈ। ਲੋਕਾਂ ਦੀਆਂ ਨੂੰਹਾਂ ਨੇ ਇੰਨਾ ਨਾ ਕੰਮ ਕਰਦੀਆਂ ਨੇ, ਇਹਦੇ ਪਤਾ ਨਹੀਂ ਕਿ ਸੱਪ ਲੜਦਾ ਕੰਮ ਵਾਰੀ। ਨੀ ਆ ਜਾ ਹੁਣ।
ਆ ਗਈ ਮੰਮੀ ਜੀ। ਮੰਮੀ ਨੂੰ ਪਤਾ ਨਹੀਂ ਤਾਈ ਨੇ ਇਹੋ ਜਿਹਾ ਕੀ ਖਵਾਤਾ ਜਿਹੜਾ ਉਹਨਾਂ ਦੇ ਘਰੋਂ ਆਉਂਦੀ ਘਰੇ ਆ ਕੇ ਔਖੀ ਹੋ ਗਈ।
ਨਹੀਂ ਉੱਥੇ ਤੇਰੇ ਬਾਟੀ ਨਹੀਂ ਫੜ ਲਈ ਸੀ, ਚਾਹ ਦੀ ਘੁੱਟ ਪਾਉਣ ਲੱਗੇ ਵੀ ਇੰਨਾ ਇੰਨਾ ਟਾਈਮ ਲੱਗਦਾਗਾ। ਦੇਖ ਲਾ ਕਿਵੇਂ ਮੂੰਹ ਫੁਲਾ ਕੇ ਗਈ ਆ। ਆਕੇ ਕਹਿੰਦੇ ਹੁੰਦੇ ਨੇ ਨਾ, ਨੂੰਹਾਂ ਤਾਂ ਬਾਲੀਆਂ ਸਿਰ ਚੜਾਈਆਂ ਮਾੜੀਆਂ ਹੀ ਮਾੜੀਆਂ ਹੁੰਦੀਆਂ ਨੇ ਕੀਆਂ। ਚਾਹ ਵੀ ਨਾ ਬੱਬਲ ਬੱਤੀ ਦੇਤੀ, ਇਹ ਆਈ ਲੋਟ ਆਊਗੀ, ਉਹ ਤਾਂ ਕਿਸੇ ਲੋਟ ਇਹ ਲੋਟ ਨਹੀਂ ਆਉਂਦੀ ਹੈਗੀ। ਇਹਨੂੰ ਤਾਂ ਐ ਹੋ ਗਿਆ ਵੀ ਆਹ ਘਰੇ ਆ ਕੇ ਤਾਂ ਮੈਨੂੰ ਖੁੱਲ ਹੋ ਗਈ, ਲਗਾਮ ਮੈਂ ਵੀ ਨਹੀਂ ਕਸੀ ਹੈਗੀ। ਸੱਚੀ ਗੱਲ ਆ, ਜਿਵੇਂ ਉਹਨੇ ਕਿਹਾ ਐਵੇਂ ਹੀ ਰੱਖੂ ਇਹਨੂੰ।
ਮੰਮੀ ਜੀ, ਆ ਤੁਸੀਂ ਗੰਢੇ ਚੀਰ ਦੋ, ਮੈਂ ਸਾਗ ਨੂੰ ਤੜਕਾ ਲਾ ਦਾਂ ਤੇ ਉਹਨੇ ਭਾਂਡੇ ਧੋਣੀ ਐ ਮੈਂ।
ਹਜੇ ਸਾਗ ਨੂੰ ਤੜਕਾ ਲਾਈ ਨਹੀਂ? ਮੈਨੂੰ ਤਾਂ ਐ ਸੀ ਵੀ ਮੈਂ ਚਾਹ ਦੀ ਘੁੱਟ ਪੀਤੀ ਤੇ ਮੈਂ ਦੋ ਰੋਟੀਆਂ ਤੱਤੀਆਂ ਤੱਤੀਆਂ ਖਾਈ ਲਊ। ਆਈ ਨਹੀਂ ਪਤਾ ਵੀ ਮੇਰੇ ਹੀ ਸਰੀਕਾ ਕਰੀ ਜਾਂਦੀ ਆ। ਉਦੋਂ ਦੀ ਤੂੰ ਫੋਨ ਤੇ ਲੱਗੀ ਪਈ ਸੀਗੀ, ਸਾਗ ਨੂੰ ਤੜਕਾ ਵੀ ਨਹੀਂ ਲਾ ਸਕੀ।
ਓਹੋ ਮੰਮੀ, ਸੁੱਖ ਹੋਣ ਵਾਲੇ ਨੇ, ਉਹ ਰੋਟੀ ਖਾਣਗੇ ਆ ਕੇ, ਤਾਂ ਕਹਿੰਦੀ ਸੀ ਮੈਂ ਤਾਂ ਭਾਂਡੇ ਧੋਣੀ ਐ, ਤੁਸੀਂ ਗੰਢੇ ਚੀਰਨ ਤੇ ਮੈਂ ਤੜਕਾ ਲਾ ਦੂੰ ਫਿਰ ਸਾਗ ਨੂੰ।
ਮੈਥੋਂ ਨਹੀਂ ਲੱਗਦਾ ਤੜਕਾ ਤੁੜਕਾ, ਮੇਰੇ ਤਾਂ ਹੱਥ ਵਾਲੇ ਦੁਖੀ ਜਾਂਦੇ ਨੇ। ਮੈਨੂੰ ਤਾਂ ਐ ਲੱਗਦਾ ਵੀ ਮੈਨੂੰ ਯੂਰੀਆ ਜਾਰੀਆ ਹੋ ਗਿਆ। ਮੈਂ ਤਾਂ ਦੇਖਦੀ ਆ, ਟੈਸਟ ਕਰਾ ਕੇ ਆਉਂਗੀ ਜਦੋਂ ਸੁੱਖ ਆ ਗਿਆ। ਚੀਰ ਦੇ ਗੰਢੇ, ਚੀਰ ਚਾਹੇ ਨਾ ਚੀਰ, ਮੇਰੇ ਤਾਂ ਆਪ ਹੱਥਾਂ 'ਚ ਦਰਦ ਹੋਈ ਜਾਂਦਾ। ਮੈਂ ਤੇਰੇ ਗੰਢੇ ਚੀਰਨ ਵਾਸਤੇ ਬੈਠੀ ਹੈਗੀ। ਸੁੱਖਾ ਤੇ ਹਾਏ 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 ਰੱਬਾ।
ਕੀ ਹੋ ਗਿਆ ਮਾਂ?
ਵੇ ਪੁੱਤ, ਮੈਨੂੰ ਤਾਂ ਐ ਲੱਗਦਾ ਵੀ ਮੈਨੂੰ ਤਾਂ ਬੁਖਾਰ ਬਾਹਲਾ ਹੀ ਚੜਿਆ ਪਿਆਗਾ, ਇੰਨੇ ਹੱਡ ਪੈਰ ਦੁਖੀ ਜਾਂਦੇ ਨੇ।
ਫਿਰ ਦਵਾਈ ਦਵਾ ਲਿਆਉਣਾ ਮੈਂ ਤੈਨੂੰ ਜਾ ਕੇ।
ਵੇ ਪੁੱਤ, ਦਵਾਈ ਤਾਂ ਮੈਂ ਲੈਂਦੀ ਨਹੀਂ, ਮੈਂ ਤਾਂ ਪਹਿਲੇ ਦਿਨੋਂ ਕਦੇ ਗੋਲੀ ਨਹੀਂ ਲੈਤੀ ਹੈਗੀ। ਤੈਨੂੰ ਪਤਾ ਤਾਂ ਹੈਗਾ, ਜੇ ਟਾਈਮ ਸਿਰ ਟੁੱਕ ਬਣਾ ਕੇ ਦੇਵੇ ਮੈਂ ਟੁੱਕ ਝੁਲਸਲਾਂ।
ਹਜੇ ਰੋਟੀ ਬਣਾਈ ਨਹੀਂ ਅਰਸ਼ ਨੇ?
ਵੀ ਕਿੱਥੇ ਆਪਣੇ ਟਾਈਮ ਸਿਰ ਟੁੱਕ ਪੱਕਦਾ, ਤੈਨੂੰ ਪਤਾ ਤਾਂ ਹੈਗਾ, ਸਾਰਾ ਦਿਨ ਉਹ ਫੋਨ ਲੋਟ ਆਵੇ ਫੇਰ ਰੋਟੀ ਪਕਾਵੇ।
ਕੋਈ ਗੱਲ ਨਹੀਂ ਮਾਂ, ਮੈਂ ਪੁੱਛਦਾ ਜਾ ਕੇ ਉਹਨੂੰ।
ਤੇ ਤੂੰ ਕੀ ਪੁੱਛੇਗਾ? ਜੇ ਤੇਰੇ ਆਰਡਰ 'ਚ ਹੋਊਗੀ ਫੇਰ ਹੀ ਪੁੱਛੇਗਾ। ਭਾਂਡੇ ਨਾ ਮੱਖੀਆਂ ਭਿਣਕਦੀਆਂ ਸੀ ਜਦੋਂ ਮੈਂ ਆਈ ਹੈਗੀ ਤੇਰੀ ਤਾਈ ਕੇ ਜਾ ਕੇ। ਇਹਨੂੰ ਤਾਂ ਜਮੇ ਹੀ ਨਹੀਂ ਸ਼ੰਗ ਸ਼ਰਮ ਵੀ ਕੋਈ ਰਿਸ਼ਤੇਦਾਰ ਆ ਜਾਂਦਾ। ਮੈਂ ਤਾਂ ਕਦੇ ਚੁੱਲ੍ਹੇ ਤੇ ਐ ਭਾਂਡੇ ਰੱਖੇ ਨਹੀਂ ਭਾਈ, ਮੈਨੂੰ ਤਾਂ ਆਉਂਦੀ ਹਲਕਤ, ਰਾਜੀ ਰਹਿ ਗੁੱਸੇ ਰਹਿ।
ਚੱਲ ਮਾਂ, ਗੱਲ ਤਾਂ ਤੇਰੀ ਸਹੀ ਹੈਗੀ, ਚੱਲ ਮੈਂ ਉਹਨੂੰ ਕਰਦਾ ਗੱਲ ਉਹਦੇ ਨਾਲ ਜਾ ਕੇ, ਠੀਕ ਹੈ? ਮੈਂ ਐ ਨਹੀਂ ਲੋਟ ਆਉਂਦਾ ਕੰਮ ਫਿਰ।
ਆਏ ਲੋਟ ਕੰਮ ਕਿੱਥੇ ਆਉਂਦਾਗਾ, ਆਏ ਤਾਂ ਇਹ ਸਿਰ ਚੜ ਜੂ ਆਪਣੇ।
ਉਹੀ ਤਾਂ ਗੱਲ ਆ ਗਈ, ਤੂੰ ਤਾਂ ਕਦੇ ਭਾਂਡਾ ਵੀ ਨਹੀਂ ਜੂਠਾ ਰੱਖਣ ਤੇ ਅੱਜ ਤੱਕ।
ਪੁੱਤ, ਮੈਂ ਤਾਂ ਨਾ ਐ ਰੱਖਦੀ, ਹੁਣ ਤਾਂ ਆਹ ਗੱਲ ਆ ਪੱਕੇ ਥਾਂ ਹੋ ਗਏ। ਅੱਗੇ ਤਾਂ ਕੱਚੇ ਵਿਹੜੇ ਲਿਪਣੇ ਪੈਂਦੇ, ਸੌ ਸੌ ਪੰਗੇ ਕਰਨੇ ਪੈਂਦੇ। ਮੇਰੇ ਵਰਗੀ ਸਿਰ ਤੇ ਪੰਡ ਨੀਰੇ ਦੀ ਲਿਆਉਂਦੀ, ਇਹਨੂੰ ਤਾਂ ਕਿ ਸਰਦਾਰੀ ਆ, ਅੰਦਰੋਂ ਬਾਹਰ ਨਿਕਲਣਾ ਨਹੀਂ।
ਉਹੀ ਤਾਂ ਗੱਲ ਆ, ਆਪਣੇ ਤਾਂ ਹੁਣ ਇੰਨਾ ਕੰਮ ਵੀ ਨਹੀਂ ਹੈਗਾ, ਤਿੰਨ ਤਾਂ ਜਾਣੇ ਆਪਾਂ ਘਰੇ, ਇੰਨਾ ਕਿੰਨਾ ਕੰਮ ਹੈਗਾ?
ਮੈਂ ਭਾਈ ਕੰਮ ਕਿਹੜਾਗਾ, ਬਸ ਉਹ ਫੋਨ ਚੋਂ ਨਿਕਲੇ ਤਾਂ ਕੋਈ ਕੰਮ ਔੜੇ, ਨਹੀਂ ਇਹੋ ਜਿਹੀ ਨੂੰ ਕਿੱਥੇ ਕੰਮ ਔੜਦਾਗਾ। ਤੂੰ ਤਾਂ ਪਹਿਲੇ ਦਿਨੋਂ ਹੀ ਖੁੱਲ ਦੇ ਰੱਖੀ ਹੈਗੀ ਉਹਨੂੰ।
ਉਹ ਮੈਨੂੰ ਕਿਹੜਾ ਪਤਾ ਸੀ ਮਾਂ ਵੀ ਐਂ ਕਰੂਗੀ ਉਹ, ਵੀ ਕੰਮ ਕਰਨੋਂ ਹੀ ਹਟ ਜੂਗੀ।
ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਸੁਣਾਉਣੀ ਆ, ਤੇਰੇ ਮੂਹਰੇ ਬੰਨ੍ਹਦੀ ਆ ਹੱਥ।
ਮਾਂ, ਤੂੰ ਹੱਥ ਕਿਉਂ ਬੰਨ੍ਹਦੀ ਆ?
ਬੇ ਉਹ ਫੋਨ ਜਾ ਲੈ ਜਾ ਕਰ ਆਪਦਾ ਨਾਲ, ਜੇ ਇਹਨੂੰ ਕੋਈ ਕਿੱਤੇ ਲਾਉਣਾਗਾ।
ਉਹ ਫਿਰ ਅਗਲੇ ਆਖਣ ਸਾਡੇ ਕੁੜੀ ਤੋਂ ਫੋਨ ਖੋ ਕੇ ਰੱਖ ਲਿਆ ਨੇ।
ਆਏ ਤਾਂ ਬਹੁਤ ਕੁਛ ਆਖਣਗੇ, ਫਿਰ ਆਪਦੀ ਨੂੰ ਲੈ ਕੇ ਦੇ ਜਾਣਾ। ਆਏ ਤਾਂ ਦੇਖਦੇ ਨੀ ਵੀ ਬੁੜੀ ਧੀ ਵੀ ਇਹ ਬਿਮਾਰ ਹੋਈ ਪਈ ਆ, ਵੀ ਇਹਨੂੰ ਮਾੜਾ ਮੋਟਾ ਸਮਝਾਉਣਾ ਵੀ ਭਾਈ ਉਹਨੂੰ ਦਵਾਈ ਬੂਟੀ ਦਵਾ ਦਈਏ। ਇਹਨੇ ਤਾਂ ਮੇਰੇ ਕੋਲੇ ਆ ਕੇ ਹਜੇ ਮਾਂ ਦੀ ਧੀ ਮੈਨੂੰ ਕਹਿੰਦੀ ਗੰਢੇ ਚੀਰ ਦੇ, ਮੈਂ ਕੀ ਗੋਲੀ ਰੱਖੀ ਹੋਈ ਆ ਤੁਹਾਡੀ?
ਚੱਲ ਮਾਂ ਤੂੰ ਟੈਨਸ਼ਨ, ਤੈਨੂੰ ਦਵਾਈ ਤਾਂ ਮੈਂ ਦਵਾ ਲਿਆਉਣਾ, ਕੋਈ ਗੱਲ ਨਹੀਂ। ਤੈਨੂੰ ਦਵਾਈ ਪੱਖੋਂ ਤਾਂ ਨਹੀਂ ਉਹ ਕਰਦਾ ਹੈਗਾ ਮੈਂ, ਦਵਾਈ ਤਾਂ ਮੈਂ ਦਵਾ ਕੇ ਲਿਆਉਣਾ, ਤੈਨੂੰ ਦਵਾ ਕੇ ਲਿਆਉਣੀ ਦਵਾਈ ਤੈਨੂੰ।
ਮੈਂ ਪੁੱਤ ਮੈਂ ਲੈ ਲਈ ਗੋਲੀ, ਕੋਈ ਗੱਲ ਨਹੀਂ, 10-20 ਮਿੰਟਾਂ ਨੂੰ ਆਪੇ ਪੈ ਜੂ ਫਰਕ।
ਚੱਲ ਜੇ ਠੀਕ ਹੋ ਗਈ ਹੋ ਗਈ, ਠੀਕ ਆ। ਨਹੀਂ ਮਾਨਸਾ ਚੱਲਦੇ ਤੇ ਰਿਪੋਰਟਾਂ ਕਰਾ ਲੈਣਾ ਤੇਰੀਆਂ ਮੈਂ ਵੀ ਹੱਡ ਪੈਰ ਕਿਉਂ ਦੁਖਦੇ ਆ ਤੇਰੇ।
ਚੰਗਾ ਪੁੱਤ,
ਹਾਂ ਚੱਲ ਮੈਂ ਕਰਦਾ ਗੱਲ, ਠੀਕ ਆ, ਮੈਂ ਜਾ ਕੇ ਅੰਦਰ ਮੈਂ।
ਚੰਗਾ। ਹੁਣ ਪਤਾ ਲੱਗੂਗਾ ਨਾ ਜਦੋਂ ਮੇਰੇ ਪੁੱਤ ਨੂੰ ਦੱਸੀਆਂ ਨੇ ਸਾਰੀਆਂ ਗੱਲਾਂ, ਖਿੱਚੂ ਇਹਦੀ ਜੀਭ ਜਿਹੜੀ ਐਡੀ ਗਿੱਠ ਦੀ ਲੱਗੀ ਹੋਈ ਹੈਗੀ। ਮੈਂ ਤਾਂ ਐਂ ਰੱਖਿਆ ਲਾਡਲਾ ਕੋਲ, ਜੇ ਪਹਿਲਾਂ ਤੋਂ ਹੀ ਰੱਖੀ ਹੁੰਦੀ ਨਾ ਜੁੱਤੀ ਥੱਲੇ, ਇਹ ਫੇਰ ਲੋਟ ਆਉਂਦੀ। ਹੁਣ ਪਤਾ ਲੱਗੂ ਦੁੱਖ ਦਾ ਤਾਂ ਮੇਰਾ ਕੀ ਆ, ਮੇਰੇ ਤਾਂ ਜਮਾ ਨਾ ਹੱਡ ਨਾ ਗੋਡਾ, ਮੈਂ ਤਾਂ ਘੋੜੇ ਵਰਗੀ ਹੈਗੀ, ਮੇਰਾ ਕੀ ਦੁਖਣਾਗਾ, ਦੁੱਖ ਇਹਦਾ।
ਨਾਰਸ਼ ਮੇਰੀ ਗੱਲ ਸੁਣ, ਆਹ 10 ਮਿੰਟ ਠਹਿਰ ਕੇ ਵੀ ਤੂੰ ਧੋਲਾਂ ਦੇ ਕੱਪੜੇ, ਉਹ ਮਾਂ ਨੂੰ ਰੋਟੀ ਦਾ ਫੜਾ ਜਾਂਦੀ।
ਮੰਮੀ ਨੂੰ ਮੈਂ ਕਿਹਾ ਸੀਗਾ ਵੀ ਮੈਂ ਭਾਂਡੇ ਧੋਣੀ, ਤੁਸੀਂ ਗੰਢੇ ਚੀਰ ਦੋ, ਮੈਂ ਸਾਗ ਨੂੰ ਤੜਕਾ ਲਾ ਦੂੰਗੀ। ਹੁਣ ਮੈਂ ਕੱਲੀ ਜਾਣੀ ਤਾਂ ਲੇਟ ਹੋ ਹੀ ਜਾਂਦਾ ਕੰਮ ਨੂੰ।
ਅੱਛਾ ਨਾ ਮਾਂ ਸਾਨੂੰ ਤੜਕਾ ਲਾਊਗੀ ਇਹ, ਉਹ ਤਾਂ ਪਹਿਲਾਂ ਹੀ ਬਿਮਾਰ ਹੋਈ ਬੈਠੀ ਹੈਗੀ।
ਵੇ ਤੁਸੀਂ ਵੀ ਗੱਲ ਚੱਜ ਨਾਲ ਸੁਣ ਲਿਆ ਕਰੋ, ਐਂ ਕਿਹਾ ਸੀ ਵੀ ਚਾਰ ਗੰਢੇ ਚੀਰ ਦੇ, ਸਾਗ ਨੂੰ ਤੜਕਾ ਤਾਂ ਮੈਂ ਆਪੇ ਲਾਉਂਦੀ।
ਓਏ ਗੰਡੇ ਵੀ ਤਾਂ ਹੀ ਚੀਰੂਗੀ ਠੀਕ ਹੋਊਗੀ, ਉਹ ਬਿਮਾਰ ਹੋ ਰਹੀ ਹੈਗੀ ਉਹ।
ਸਭ ਪਤਾ ਮੈਨੂੰ ਮੰਮੀ ਦਾ, ਪਖੰਡ ਕਰਦੀ ਆ। ਹੋਇਆ ਕੀ ਉਹਨੂੰ, ਘੋੜੇ ਵਰਗੀ ਪਈ ਆ।
ਮੈਂ ਦੋ ਵਾਰ ਮੂੰਹ ਤੇ ਅੱਜ ਤੇਰੇ, ਸ਼ਰਮ ਕਰ ਲੈ ਮਾੜੀ ਮੋਟੀ, ਪਖੰਡ ਕਰਦੀ ਹੈਗੀ।
ਮੈਨੂੰ ਹੀ ਬੋਲੀ ਜਾਇਆ ਕਰ, ਉਹਨੂੰ ਨਾ ਕੁਛ ਕਿਹਾ ਕਰ ਜਿਹੜੀ ਮੰਜੇ ਤੇ ਬੈਠੀ ਰਹਿੰਦੀ ਆ ਚੜ ਕੇ।
ਅੱਛਾ ਜੇ ਤੈਨੂੰ ਮੇਰੀ ਮਾਂ ਨੇ ਕੰਮ ਕਰਨ ਨੂੰ ਕਹਿੰਦਾ ਪਖੰਡ ਕਰਦੀ ਹੈ ਇਹ।
ਤੇ ਮੈਂ ਹੀ ਕਰਦੀ ਆ ਕੰਮ, ਅੱਗੇ ਤੇਰੀ ਮਾਂ ਕਰਦੀ ਆ।
ਤੂੰ ਨੀ ਕਦੇ ਬਿਮਾਰ ਹੋਈ ਹੈਗੀ, ਜੇ ਤੂੰ ਬਿਮਾਰ ਹੋ ਗਈ ਪਖੰਡ ਕਰੇਗੀ ਤੂੰ ਵੀ? ਮਾੜਾ ਮੋਟਾ ਜ਼ਬਾਨ ਸੰਭਾਲ ਕੇ ਬੋਲਿਆ ਕਰ।
ਦੇਖ ਲਈ, ਤੇਰੇ ਸਾਹਮਣੇ ਹੀ ਆਊ ਚਾਰ ਦਿਨਾਂ ਨੂੰ, ਬਿਮਾਰ ਹੈ ਕਿ ਉਹ ਪਖੰਡ ਕਰਦੀ ਆ।
ਤੂੰ ਬਾਹਲੀ ਜ਼ਬਾਨ ਨਾਲ ਲੜਾ, ਠੀਕ ਆ ਮੇਰੇ ਨਾਲ। ਮਾਂ ਨੂੰ ਰੋਟੀ ਫੜਾ ਚੁੱਪ ਕਰਕੇ ਆ, ਫੇਰ ਤੋਂ ਹੀ ਕੱਪੜੇ ਕੁੱਪੜੇ ਜਾਂਦੇ।
ਜਦੋਂ ਤਾਏ ਘਰੇ ਜਾਣਾ ਸੀ ਉਦੋਂ ਨੂੰ ਕੁਛ ਹੋਇਆ ਨਹੀਂ ਸੀ ਘੋੜੇ ਵਰਗੀ, ਜਦੋਂ ਦੀ ਉੱਥੋਂ ਆਈ ਉਦੋਂ ਤਾਂ ਸੱਪ ਲੜਿਆ ਪਿਆ ਉਹਦੇ, ਪਤਾ ਨਹੀਂ ਕੀ।
ਤੇ ਪਤਾ ਲੱਗਦਾ ਬੰਦਾ ਅੱਜ ਕੱਲ੍ਹ ਕੀ ਹੋ ਜੇ, ਜਿਆਦੇ ਜ਼ਬਾਨ ਲੜਾਉਣ ਲੱਗੀ ਆ ਤੂੰ,
ਨਾਲੇ ਤੂੰ ਖਾ ਲਾ ਰੋਟੀ, ਨਾਲ ਤੇਰੀ ਮਾਂ ਨੂੰ ਫੜਾ ਦਿੰਨੀ, ਆ ਜਾ।
ਜਿਆਦੇ ਜ਼ਬਾਨ ਲੱਗੀ ਹੈਗੀ ਤੇ।
ਦੇਖ ਲਾ ਹਲੇ ਕਿਹੜਾ ਬੋਲਣੋਂ ਹਟਦੀ ਹੈ ਮੁੰਡੇ ਦੇ ਮੂਹਰੇ, ਲਾਪਰ ਲਾਪਰ ਜੀਭ ਚੱਲਦੀ ਐ ਇਹਦੀ। ਕੋਈ ਗੱਲ ਨਹੀਂ, ਤੈਨੂੰ ਮੈਂ ਹੀ ਲੋਟ ਕਰੂੰਗੀ, ਜੇ ਤੂੰ ਸ਼ੇਰ ਆ ਤਾਂ ਮੈਂ ਸਵਾ ਸ਼ੇਰ ਆਂਗੀ।
ਮਾਂ ਤੁਸੀਂ ਤਾਂ ਮੈਨੂੰ ਹੋਰ ਹੀ ਗੱਲਾਂ ਚੱਲ ਜਾ ਲਿਆ। ਮੇਰੀ ਗੱਲ ਸੁਣ, ਤੇਰੇ ਕੋਲ 7-8,000 ਰੁਪਇਆ ਪਿਆ ਹੈਗਾ?
ਨਾ ਤੂੰ ਮੈਨੂੰ ਕਿਹੜੇ ਵੇਲੇ ਰੁਪਈਏ ਫੜਾਏ ਨੇ?
ਉਹ ਮਾਂ ਆਪਣੀ ਮੋਟਰ ਸੜ ਗਈ ਖੇਤ ਵਾਲੀ, ਮੈਨੂੰ ਐ ਸੀ ਮੇਰੇ ਕੋਲ ਹੈ ਨਹੀਂ, ਤੈਨੂੰ ਪਤਾ ਹੁਣ ਆੜ੍ਹਤੀ ਕਿਹੜਾ ਰੁਪਈਏ ਦਊਗਾ, ਕਿਹੜਾ ਟਾਈਮ ਆਗਾ ਆਹ।
ਬਈ ਮੇਰੀ ਗੱਲ ਸੁਣ ਲੈ ਭਾਈ, ਉਹਦੇ ਤੂੰ ਲਿਆਇਆ ਸੀ ਕੁਛ ਆਏ ਘਰ ਦੇ ਖਰਚਿਆਂ ਚ ਲਾ ਕੇ, ਜਿਹੜੇ ਤੈਂ ਮੈਨੂੰ ਫੜਾਏ ਸੀ ਕੁਛ ਤੂੰ ਲੈ ਗਿਆ।
ਮਾਂ ਜੇ ਤੇਰੇ ਕੋਲ ਹੈਗਾ 7-8,000 ਰੁਪਏ ਦੇ ਦੇ ਮੈਨੂੰ, ਮੋਟਰ ਸਮਰਾ ਲੂੰਗਾ, ਕਣਕ ਤੋਂ ਪਾਣੀ ਮੰਗੀ ਜਾਂਦੀ ਆਪਣੀ।
ਤੇ ਤੇਰੇ ਪਿਓ ਦੀ ਕਿਹੜੀ ਪੈਨਸਲ ਆਉਂਦੀ ਆ ਮੇਰੇ ਕੋਲੇ? ਗਾਹਾਂ ਉਹ ਮੈਂ ਮੁਰਸੀ ਲੱਗਿਆ ਸੀਗਾ।
ਉਹ ਚੱਲ ਠੀਕ ਆ ਮਾਂ, ਰੋਟੀ ਖਾ ਲਈ, ਰੋਟੀ ਨੂੰ ਕਹਤਾ ਠੀਕ ਆ ਉਹਨੂੰ ਮੈਂ।
ਖਾ ਲੂੰਗੀ, ਮੈਥੋਂ ਭਾਲਦਾ ਦੋਲੇ, ਮੈਂ ਦਊ ਤੈਨੂੰ।
ਹਰਸ਼, ਮੰਮੀ ਕਿੱਧਰ ਗਈ ਹੈਗੀ?
ਪਤਾ ਨਹੀਂ ਮੰਮੀ ਦਾ, ਘਰੇ ਤਾਂ ਉਹਦੇ ਗਿੱਟੇ ਗੋਡੇ ਦੁਖਦੇ ਨੇ, ਬਾਹਰ ਫਿਰਨ ਵਾਰੀ ਨਹੀਂ ਗੋਡੇ ਗਿੱਟੇ ਦੁਖਦੇਗੇ।
ਓਏ ਉਹ ਤਾਂ ਬੁੜਾ ਸਰੀਰ ਦੁਖਣ ਲੱਗ ਹੀ ਜਾਂਦੇ ਨੇ ਯਾਰ, ਇਹਦੀ ਤਾਂ ਕੀ ਵੱਡੀ ਗੱਲ ਆ।
ਤੇ ਫਿਰ ਮੈਨੂੰ ਕਿਹੜਾ ਦੱਸ ਕੇ ਜਾਂਦੀ ਹੈ ਮੈਂ ਕਿੱਥੇ ਚੱਲੀ ਆ? ਮੈਨੂੰ ਪੁੱਛਦੇ ਹੋ ਜਿਹੜਾ ਆ ਕੇ ਤੁਸੀਂ।
ਕੋਈ ਤੈਨੂੰ ਦੱਸ ਕੇ ਨਹੀਂ ਗਈ ਅੱਜ ਕਿੱਥੇ ਗਈਆਂ?
ਅੱਗੇ ਮੈਨੂੰ ਦੱਸ ਕੇ ਜਾਂਦੀ ਆ ਉਹ। ਪਖੰਡ ਆਉਂਦੇ ਨੇ ਹੁਣ ਤਾਂ, ਸਾਰਾ ਦਿਨ ਸੜੀ ਰਹੂਗੀ।
ਓਏ ਹਰਸ਼, ਪਖੰਡ ਨਹੀਂ ਕਹਿੰਦੇ ਹੁੰਦੇ ਯਾਰ, ਠੀਕ ਆ? ਕੱਲ ਨੂੰ ਆਪਣੇ ਨਾਲ ਨਹੀਂ ਹੋਣਾ ਇਹ ਗੱਲ, ਆਪਣੇ ਕੱਲ ਨੂੰ ਬੁੜੇ ਹੋਣਾ, ਜੇ ਆਪਾਂ ਨੂੰ ਆਪਣੇ ਜਵਾਕ ਕਹਿੰਦੇ ਪਖੰਡ ਕਰਦਾ ਫਿਰ ਕਿੰਨਾ ਬੁਰਾ ਲੱਗੂਗਾ।
ਘਰੇ ਸਾਰਾ ਦਿਨ ਮੈਂ ਰਹਿੰਦੀ ਆ ਨਾ ਉਹਦੇ ਨਾਲ, ਮੈਨੂੰ ਸਭ ਪਤਾ ਉਹਦਾ। ਕੋਈ ਗੱਲ ਨਹੀਂ, ਕਿਸੇ ਦਿਨ ਨੂੰ ਤੁਹਾਨੂੰ ਵੀ ਪਤਾ ਲੱਗ ਜੂਗਾ।
ਉਹ ਮੈਨੂੰ ਕੀ ਪਤਾ ਲੱਗਣਾ ਹਰਸ਼ ਯਾਰ, ਹੁਣ ਇੰਨਾ ਕੁ ਤਾਂ ਮੈਨੂੰ ਵੀ ਪਤਾ ਹੈਗਾ ਵੀ ਮੰਮੀ ਦਾ ਸਰੀਰ ਹੁਣ ਬੁੜਾ ਹੋ ਗਿਆ।
ਔਰ ਰਹਿਣ ਤੇ ਤੁਸੀਂ, ਮੈਨੂੰ ਸਭ ਪਤਾ ਉਹਦਾ ਸਰੀਰ ਬੁੜਾ ਹੋਇਆ ਕਿ ਉਹ ਚਲਿੱਤਰ ਕਰਦੀ ਆ।
ਇਹ ਚਰਿੱਤਰ ਕਰਦੀ ਹੈ ਯਾਰ, ਤੈਨੂੰ ਕੀ ਪਤਾ ਮੰਮੀ ਚਰਿੱਤਰ ਕਰਦੀ ਹੈਗੀ?
ਕੋਈ ਗੱਲ ਨਹੀਂ, ਕਿਸੇ ਦਿਨ ਤੈਨੂੰ ਨਤਾਰਾ ਐਸੇ ਗੱਲ ਦਾ ਮੈਂ ਹੀ ਦਿਖਾਉਂਗੀ।
ਮਾਲਾ ਹਰਸ਼ ਕਈਆਂ ਜਿਹੀਆਂ ਗੱਲਾਂ ਕਰੀ ਜਾਂਦੀ ਹੈ ਯਾਰ ਕਿ ਚਰਿੱਤਰ ਕਰਦੀ ਹੈਗੀ। ਚਲ ਮਾਂ, ਤੂੰ ਕਿਵੇਂ ਸੁਣਨ ਜਾਈ ਬੈਠੀ ਅੱਜ?
ਤੈਨੂੰ ਤਾਂ ਮੈਂ ਦੀਦੀ ਵੀ ਨਹੀਂ, ਤੈਨੂੰ ਤਾਂ ਆਪਦੀ ਤੀਵੀਂ ਦੀਦੀ ਆ ਕੀ।
ਉਹ ਮਾਂ, ਇਹੀ ਜੀ ਗੱਲ ਨਹੀਂ ਹੈਗੀ, ਇਹੀ ਜਿਹੀ ਗੱਲਾਂ ਕਿਉਂ ਸੋਚਦੀ ਹੁੰਨੀ ਆ ਤੂੰ?
ਹੋਰ ਕਿਹੋ ਜਿਹੀਆਂ ਗੱਲਾਂ ਸੋਚਾਂ, ਮੈਨੂੰ ਉਹ ਤੂੰ ਦੱਸ ਦੇ। ਪਹਿਲਾਂ ਉਹ ਦੱਸਦੀ ਹੈਗੀ, ਹੁਣ ਤੇਰੀ ਕਸਰ ਰਹਿ ਗਈ ਸੀ, ਤੂੰ ਲਾ ਦੇ ਮੇਰੀ ਕਲਾਸ ਆ ਕੇ।
ਹੋਰ ਤੀਵੀਂ ਕੀ ਨਹੀਂ ਆ ਮੈਂ, ਤੂੰ ਤਾਂ ਮਾਂ ਤਾਂ ਮਾਂ ਹੀ ਹੁੰਦੀ ਹੈਗੀ।
ਮੈਂ ਕਾਹਨੂੰ ਮਾਂ ਗੀ ਤੇਰੀ, ਹੁਣ ਤਾਂ ਉਹੀ ਮਾਂ ਬਣ ਗਈ ਘਰ ਦੀ ਆ ਕੇ।
ਉਹ ਮਾਂ, ਹੁਣ ਉਹਦਾ ਵੀ ਤਾਂ ਕਰੂੰਗੀ ਆਖਰ ਨੂੰ ਮੈਂ, ਮੇਰਾ ਫਰਜ਼ ਆ, ਵਿਆਹ ਕੇ ਲਿਆਂਦੀ ਆ ਬਗਾਨੀ ਧੀ ਆਪਾਂ ਨੇ।
ਤੇ ਭਾਈ ਮੈਂ ਤੈਨੂੰ ਕਦੋਂ ਕਹਿੰਦੀ ਆ ਵੀ ਤੂੰ ਮੇਰਾ ਘਰ ਵਗ ਜਾ, ਉਹਦੀ ਕੁੱਸੜ ਚ ਵੜ ਜਾ।
ਫਿਰ ਮੈਂ ਦੱਸ ਵੀ ਗੱਲ ਕੀ ਹੋਈ ਆ, ਕੀ ਐ ਚੁੱਪ ਜਾਈ ਬੈਠੀ ਕਿਉਂ ਬੈਠੀ ਆ? ਮੈਂ ਦੱਸ ਤਾਂ ਦੇ ਫਿਰ ਆਹ ਗੱਲ ਹੋਈ ਆ ਵੀ।
ਨਾ ਤਾਂ ਮਾਂ ਨੂੰ ਤੱਤਾ ਠੰਡਾ ਪੁੱਛਣਾ ਵੀ ਰੋਟੀ ਬਣ ਗਈ ਨੀ ਮਾਂ ਤੈਨੂੰ ਪਾ ਕੇ ਲਿਆ ਦਾਂ, ਜਾਂ ਚਾਹ ਬਣ ਗਈ ਤੈਨੂੰ ਫੜਾ ਦਾਂ। ਪਤਾ ਨੀ ਕੀ ਉਹਦੇ ਅੱਗ ਲੱਗਿਆ, ਅੰਦਰੋਂ ਬਾਹਰ ਹੀ ਨਹੀਂ ਨਿਕਲਣਾ। ਐਡੀ ਕਿੱਡੀ ਕੋਈ ਪਰਦਿਆਂ ਦੀ ਰਾਣੀ ਹੈਗੀ।
ਮਾਂ ਕਮਾਲ ਦਾ, ਰੋਟੀ ਤੈਨੂੰ ਫੜਾਈ ਨਹੀਂ ਅੱਜ ਉਹਨੇ?
ਰੋਟੀ ਤਾਂ ਮੇਰਾ ਰੋਜ਼ ਆ, ਮੈਂ ਆਪ ਚੱਕ ਕੇ ਖਾਣੀਆਂ ਨੇ, ਉਹ ਮੈਨੂੰ ਕਦੋਂ ਟੁੱਕ ਫੜਾਉਂਦੀ ਐ।
ਉਹ ਮਾਂ, ਦਿਮਾਗ ਤਾਂ ਤੇਰਾ ਆਪਦਾ ਨਹੀਂ ਹੈਗਾ, ਤੈਨੂੰ ਆਪ ਨਹੀਂ ਯਾਦ ਰਹਿੰਦਾ। ਮੇਰੇ ਸਾਹਮਣੇ ਤੈਨੂੰ ਹਰਸ਼ ਨੇ ਸਵੇਰੇ ਚ ਰੋਟੀ ਫੜਾਈ ਹੈਗੀ।
ਮੈਂ ਵੀ ਨਾ ਉਹੀ ਕੋਈ ਨਾ ਕੋਈ ਗੱਲ ਬੋਲ ਜਾਂਦੀ ਆ, ਆਏ ਨੀ ਲੋਟ ਆਉਂਦੀ ਗੱਲ, ਕੋਈ ਨਾ ਕੋਈ ਸਕੀਮ ਲਾਉਣੀ ਪਊਗੀ, ਨਹੀਂ ਇਹ ਭੜੇਪੇ ਵੇਲੇ ਤਾਂ ਕੋਈ ਗੱਲ ਆ, ਮੇਰਾ ਭੜੇਪਾ ਹੀ ਰੁੱਲ ਜੂਗਾ। ਮੇਰੀ ਤਾਂ ਭੋਰਾ ਕਦਰ ਨਹੀਂ ਪੈਣੀ, ਜੇ ਘਰ 'ਚ ਕਦਰ ਪਾਉਣੀ ਆ ਕੋਈ ਨਾ ਕੋਈ ਜੁਗਾੜ ਤਾਂ ਲਾਉਣਾ ਪਊਗਾ। ਮੈਨੂੰ ਵੀ ਉਹੀ ਰਮਨ ਕੌਰ ਨਹੀਂ ਕਹਿੰਦੇ, ਦੇਖੀ ਜਾ ਜੇ ਤੇਰੀ ਹੱਥ ਨੂੰ ਨਾ ਗੁੱਤਨੀ ਪਟਾਈ।
ਮੰਮੀ ਇੱਥੇ ਤੱਕ ਪਹੁੰਚ ਸਕਦੀ ਹੈ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ, ਤੇ ਨਾ ਮੰਮੀ ਨਾਲ ਕਦੇ ਫਰਕ ਰੱਖਿਆ।
ਕੀ ਹੋਇਆ ਹਰਸ਼, ਕੱਲੀ ਗੱਲਾਂ ਹੀ ਮਾਰੀ ਜਾਂਦੀ ਹੈਗੀ?
ਹੋਣਾ ਕੀ ਹੈ ਸੁਖ, ਜਦੋਂ ਤੁਸੀਂ ਮੰਮੀ ਨੂੰ ਰੋਟੀ ਬਾਰੇ ਕਹਿ ਕੇ ਗਏ ਸੀਗੇ ਨਾ, ਉਦੋਂ ਬਾਅਦ ਚੋਂ ਮੈਂ ਮੰਮੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ।
ਹਾਂ। ਸਾਰੀਆਂ ਗੱਲਾਂ ਸੁਣ ਲਈਆਂ ਸੀ? ਇਹ ਕਿਹੜੀਆਂ ਗੱਲਾਂ ਸੁਣ ਲਈਆਂ ਮੰਮੀ ਨੇ ਤੂੰ?
ਮੈਂ ਦੱਸਦੀ ਆ ਤੁਹਾਨੂੰ ਸੁੱਖ।
ਮੈਂ ਵੀ ਨਾ ਉਹੀ ਕੋਈ ਨਾ ਕੋਈ ਗੱਲ ਬੋਲ ਜਾਂਦੀ ਆ, ਆਏ ਨਹੀਂ ਲੋਟ ਆਉਂਦੀ ਗੱਲ, ਕੋਈ ਨਾ ਕੋਈ ਸਕੀਮ ਲਾਉਣੀ ਪਊਗੀ। ਨਹੀਂ ਇਹ ਭੜੇਪੇ ਵੇਲੇ ਤਾਂ ਕੋਈ ਗੱਲ ਆ, ਮੇਰਾ ਭੜੇਪਾ ਹੀ ਰੁੱਲ ਜੂਗਾ, ਮੇਰੀ ਤਾਂ ਭੋਰਾ ਕਦਰ ਨਹੀਂ ਪੈਣੀ। ਜੇ ਘਰ 'ਚ ਕਦਰ ਪਾਉਣੀ ਆ, ਕੋਈ ਨਾ ਕੋਈ ਜੁਗਾੜ ਤਾਂ ਲਾਉਣਾ ਪਊਗਾ।
ਅੱਛਾ, ਇਹ ਗੱਲ ਆ। ਮੰਮੀ ਯਾਰ ਐਵੇਂ ਕਿਵੇਂ ਕਰ ਸਕਦੀ ਹੈਗੀ? ਮੈਂ ਤਾਂ ਮੰਮੀ ਤੇ ਹੈਰਾਨ ਆਂਗਾ।
ਕੋਈ ਗੱਲ ਨਹੀਂ ਸੁੱਖ, ਮੰਮੀ ਦੀਆਂ ਸਾਰੀਆਂ ਗੱਲਾਂ ਮੈਂ ਸੁਣੀਆਂ ਨੇ। ਮੰਮੀ ਅੱਜ ਸਕੀਮ ਲਾਉਣ ਨੂੰ ਫਿਰਦੀ ਆ ਆਪਣੇ ਤੇ, ਠੀਕ ਆ?
ਚੱਲ ਤੂੰ ਫਿਕਰ ਨਾ ਕਰ, ਠੀਕ ਆ? ਜੇ ਮੰਮੀ ਸਕੀਮ ਲਾਉਣ ਨੂੰ ਫਿਰਦੀ ਹੈਗੀ, ਠੀਕ ਆ, ਮੰਮੀ ਤੋਂ ਉਲਟੀ ਆਪਾਂ ਸਕੀਮ ਲਾ ਦਿੰਦੇ ਆ।
ਮੈਂ ਤਾਂ ਤੁਹਾਨੂੰ ਐਂ ਕਹਿਣੀ ਆ, ਤੁਸੀਂ ਮੰਮੀ ਨੂੰ ਇੱਕ ਵਾਰੀ ਕਹਿ ਦਿਓ ਵੀ ਮੈਂ ਖੇਤ ਚੱਲਿਆ ਤੇ ਤੁਸੀਂ ਵਾਪਸ ਘਰੇ ਆ ਜਾਓ, ਤੇ ਅੱਜ ਆਹ ਪੈਂਤਰਾ ਨਿਕਲ ਹੀ ਆਊਗਾ ਵੀ ਪਖੰਡ ਨੇ ਕਿ ਸੱਚੀ ਇਹ ਬਿਮਾਰ ਹੁੰਦੀ ਹੈ।
ਮੈਨੂੰ ਤਾਂ ਆਪ ਨੂੰ ਸ਼ਰਮ ਆਈ ਜਾਂਦੀ ਹੈਗੀ, ਮੰਮੀ ਇਹੋ ਜਿਹਾ ਕੰਮ ਵੀ ਕਰ ਸਕਦੀ ਹੈ, ਇਹਨੇ ਕਰ ਸਕਦੀ ਹੈ ਮੰਮੀ।
ਕੋਈ ਗੱਲ ਨਹੀਂ, ਗਲਤੀ ਤਾਂ ਇਨਸਾਨ ਤੋਂ ਹੀ ਹੁੰਦੀ ਹੈ, ਮੰਮੀ ਨੂੰ ਵੀ ਪਤਾ ਲੱਗ ਜੂਗਾ।
ਚੱਲ ਮੈਂ ਮੰਮੀ ਨੂੰ ਇੱਕ ਵਾਰ ਕਹਿ ਕੇ ਜਾਣਾ ਵੀ ਖੇਤੀ ਆ ਕੇ ਆਉਣਾ, ਠੀਕ ਆ ਮੈਂ?
ਠੀਕ ਆ, ਤੁਸੀਂ ਵਗ ਜਾਓ ਫਿਰ, ਘਰੇ ਆ ਜਾਓ।
ਠੀਕ ਆ।
ਤੇਲ ਦੀ ਬੋਤਲ ਉਰੇ ਰੱਖ ਜਾਂਦੀ ਆ ਨਾ, ਕਿੰਨੇ ਵਾਰੀ ਕਿਹਾ ਵੀ ਮੇਰੀ ਬੋਤਲ ਨਾ ਚੱਕਿਆ ਕਰ, ਲੈ ਤਾਂ ਆਉਂਦੀ ਆ, ਰੱਖਣ ਵਾਰੀ ਪਤਾ ਨਹੀਂ ਇਹਦੇ ਕੀ ਹੱਥ ਟੁੱਟ ਜਾਂਦੇ ਨੇ। ਲੱਗ ਗਈ ਸਕੀਮ। ਸੁੱਖ, ਹਾਏ ਹਾਏ ਹਾਏ, ਮਰ ਗਈ ਮੈਂ, ਆਏ ਹਾਏ।
ਉਹ ਮੈਂ ਕੀ ਹੋ ਗਿਆ?
ਤੇਲ ਰੱਖ ਗਈ ਨਾ, ਇਹਨੂੰ ਕਿਹਾ ਮੈਂ ਕਿੰਨੇ ਵਾਰੀ ਤੇਲ ਨਾ ਮੇਰੇ ਚੱਕਿਆ ਕਰ।
ਉਹ ਮੈਂ ਦੇਖ ਕੇ ਚੱਲ ਪਾ ਕਹਿਣਾ ਤੂੰ।
ਹਾਏ ਹਾਏ, ਮੈਂ ਤਾਂ ਤਿਲਕ ਕੇ ਡਿੱਗੀ ਵੇ। ਆਏ, ਮੇਰੇ ਤੋਂ ਤਾਂ ਗੋਡੇ ਨਾਲ ਤੁਰਿਆ ਨਹੀਂ ਜਾਂਦਾ।
ਚੱਲ ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ, ਡਾਕਟਰ ਕੋਲ ਲੈ ਕੇ ਜਾਣਾ ਮੈਂ, ਆ ਜਾ ਅੰਦਰ ਆ ਜਾ ਕੇ। ਉਹ ਮਾੜਾ ਦੇਖ ਕੇ ਚੱਲਿਆ ਕਰ ਮਾਂ ਤੂੰ ਵੀ।
ਹਾਏ ਹਾਏ, ਮੈਨੂੰ ਐ ਲੱਗਦਾ ਮੇਰਾ ਗੁੱਟ ਵੀ ਠੁੱਕ ਗਿਆ।
ਕੀ ਹੋ ਗਿਆ ਸੁਖ ਮੰਮੀ ਨੂੰ?
ਉਹ ਮੰਮੀ ਨੇ ਹੋਲ ਚ ਡਿੱਗ ਗਈ।
ਓਹੋ, ਮੰਮੀ ਵੀ ਦੇਖ ਕੇ ਨਹੀਂ ਕਰਦੀ ਕੋਈ ਕੰਮ।
ਮੈਂ ਕਾਹਨੂੰ ਦੇਖ ਕੇ ਕਰਦੀ ਆ, ਤੂੰ ਹੀ ਕਰਦੀ ਹੈਗੀ। ਹਜੇ ਦੇਖਦਾ ਮੈਨੂੰ ਕਹਿੰਦੀ ਹੈਗੀ।
ਉਹ ਚੱਲ ਕੋਈ ਗੱਲ ਨਹੀਂ ਮਾਂ, ਇਹਨੇ ਕਿਹੜਾ ਜਾਣ ਕੇ ਡਿੱਗਿਆ। ਤੂੰ ਮੇਰੀ ਗੱਲ ਸੁਣ, ਚੱਲ ਤੂੰ ਮੇਰੇ ਨਾਲ ਚੱਲ, ਆਪਾਂ ਬਲਾਡੇ ਚੱਲਦੇ ਆਂ ਮੇਰੇ ਕੋਟੇ ਵਾਲੇ ਨੇ, ਠੀਕ ਆ? ਉਦੋਂ ਕਰਾ ਕੇ ਲਿਆਉਣਾ ਤੇਰਾ ਗੋਡਾ ਠੀਕ ਮੈਂ।
ਨਾ ਪੁੱਤ, ਮੈਂ ਹੀ ਲੋਟ ਆ ਜਾਊਂਗੀ।
ਉਹ ਮੈਂ ਐ ਕਿਵੇਂ ਲੋਟ ਆ ਜੇ ਗੋਡਾ ਤੇ ਉੱਤਰੇ ਜਾਂ ਟੁੱਟ ਗਿਆ ਹੋਵੇ, ਉੱਥੇ ਕਰਾ ਕੇ ਲਿਆਉਣਾ ਲੋਟ ਮੈਂ।
ਸਿਆਲ ਦਾ ਟਾਈਮ ਉੱਤੋਂ ਸੁੱਖ, ਤੁਸੀਂ ਦਿਖਾਈ ਆਓ।
ਚੱਲ ਮਾਂ ਚੱਲੀਏ।
ਨਾ, ਮੈਂ ਨਹੀਂ ਜਾਣਾ ਪੁੱਤ, ਬਸ ਮੇਰਾ ਹੀ ਗੋਡਾ ਲੋਟ ਹੋ ਜਾਊਗਾ।
ਲੈ ਮੰਮੀ, ਘਰੇ ਬੈਠੇ ਕੋਈ ਇਲਾਜ ਹੁੰਦਾ ਹੁੰਦਾ? ਦਿਖਾਉਣਾ ਤਾਂ ਪਊਗਾ ਹੀ ਡਾਕਟਰ ਨੂੰ।
ਮਾਂ ਠੀਕ ਤਾਂ ਤਾਂ ਹੋਊਗਾ, ਠੀਕ ਆ, ਇਹ ਕੁਝ ਹੋਇਆ ਹੋਊਗਾ, ਸਾਨੂੰ ਸਾਰਾ ਪਤਾ, ਠੀਕ ਆ, ਕਿਹੜੇ ਪਖੰਡ ਕਰਦੀ ਹੈਗੀ ਤੂੰ। ਮੈਨੂੰ ਤਾਂ ਐ ਸੰਗ ਲੱਗਦੀ ਆ ਵੀ ਮੇਰੀ ਮਾਂ ਹੋ ਗਿਆ ਕਿਹਾ ਚੱਚ ਕਰੀ ਜਾਂਦੀ ਹੈਗੀ ਤੂੰ।
ਨਾਲੇ ਮੰਮੀ ਜੀ, ਅਸੀਂ ਨਾ ਸਾਰੀਆਂ ਤੁਹਾਡੀਆਂ ਗੱਲਾਂ ਸੁਣ ਲਈਆਂ ਸੀਗੀਆਂ ਜਿਹੜੇ ਤੁਸੀਂ ਪਖੰਡ ਕਰਦੇ ਹੋ।
ਨਾਲੇ ਮਾਂ ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ, ਐਡਾ ਕਿੱਡਾ ਕੁ ਪਰਿਵਾਰ ਆਪਣਾ, ਇਹ ਤੂੰ ਹਰਸ਼ ਨਾਲ ਹੈ ਕੁਝ ਕਰੀ ਜਾਂਦੀ ਹੈਗੀ ਤੂੰ, ਇਹਦੇ ਨਾਲ ਈਰਖਾ ਕਰੀ ਜਾਂਦੀ, ਸਰੀਕਾ ਕਰੀ ਜਾਂਦੀ ਹੈਗੀ, ਦੱਸ।
ਨਾਲੇ ਸੁੱਖ, ਮੈਂ ਕਦੇ ਫਰਕ ਰੱਖਿਆ ਮੰਮੀ ਨਾਲ? ਮਾਵਾਂ ਤੋਂ ਵੱਧ ਕਰਦੀ ਆ ਮੈਂ।
ਪਹਿਲਾਂ ਮੈਨੂੰ ਵੀ ਐ ਹੋਈ ਚੱਲ ਵੀ ਨਹੀਂ ਕਰਦੀ ਹੋਣੀ ਕੰਮ ਹਨਾ, ਨਹੀਂ ਰੋਟੀ ਰਾਟੀ ਦਿੰਦੀ ਹੋਣੀ, ਪਰ ਜਿੱਦੇ ਤੇਰੀਆਂ ਇਹਨੇ ਮੈਨੂੰ ਗੱਲਾਂ ਦੱਸੀਆਂ, ਜਿੱਦੇ ਮੈਂ ਉਰੋਂ ਗਿਆਗਾ, ਜਿੱਦੋਂ ਉਰੇ ਬੈਠੀ ਤੂੰ ਕੋਈ ਕਹਿੰਦੀ ਹੋਈ ਮੈਂ ਸਕੀਮ ਲਾਉਂ ਐ ਕਰੂੰ, ਹਰਸ਼ ਨੇ ਤੇਰੇ ਸਾਰੇ ਗੱਲਾਂ ਸੁਣ ਲਈਆਂ ਸੀ ਤੂੰ ਪਿੱਛੋਂ ਫੜ ਕੇ।
ਜਿਹੜੀ ਸਕੀਮ ਤੁਸੀਂ ਸਾਡੇ ਤੇ ਲਾਉਂਦੇ ਸੀ, ਅਸੀਂ ਸਕੀਮ ਵੀ ਤੁਹਾਡੇ ਤੇ ਹੀ ਲਾਈ ਆ ਇਹ।
ਮੈਨੂੰ ਹਰਸ਼ ਨੇ ਸਭ ਕੁਝ ਦੱਸਤਾ ਸੀਗਾ ਵੀ ਮੰਮੀ ਇਹ ਕੁਝ ਕਰਦੀ ਹੈਗੀ।
ਪੁੱਤ, ਮੈਂ ਤਾਂ ਐਂ ਡਰ ਗਈ ਵੀ ਆ ਘਰ ਨਾ ਮੇਰੇ ਹੱਥੋਂ ਖੁੰਝ ਜੇ, ਕਿਤੇ ਇਹ ਸਰਦਾਰਨੀ ਬਣ ਕੇ ਰਹਿ ਜੇ। ਤੇਰੀ ਤਾਈ ਦੀ ਨਾ ਭੋਰਾ ਕਦਰ ਨਹੀਂ ਹੈਗੀ।
ਮਾਂ, ਕੀ ਡਰ ਗਈ? ਕੀ ਘਰ ਘਰ ਦਾ ਕੀ ਕਰਨਾਗਾ? ਲੱਖਾਂ ਰਾਜੇ ਤੁਰ ਗਏ ਉਹਨੋਂ, ਉਹ ਕੀ ਨਾਲ ਲੈ ਕੇ ਦੱਸ।
ਨਾਲੇ ਮੰਮੀ ਜੀ, ਜਦੋਂ ਤੁਸੀਂ ਪਖੰਡ ਨਹੀਂ ਕਰਦੇ ਸੀ ਉਦੋਂ ਤਾਂ ਕਦਰ ਬਥੇਰੀ ਸੀ ਤੁਹਾਡੀ, ਆ ਪਖੰਡਾ ਕਰਕੇ ਤਾਂ ਭਾਵੇਂ ਤੁਸੀਂ ਆਪਦੀ ਕਦਰ ਘਟਾ ਲਓ।
ਉਹਦਾ ਕਹਿਣਾ ਆਪਦੇ ਹੱਥ ਹੁੰਦੀ ਆ ਮੰਮੀ ਕਦਰ ਵੀ ਘਟਾਉਣੀ ਵਧਾਉਣੀ। ਫਿਰ ਕਹਿੰਦਾ ਲੋਕ ਕਹਿੰਦੇ ਨੂੰ ਇੱਜ਼ਤ ਨਹੀਂ ਕਰਦੀ, ਜੇ ਹੁਣ ਆਪਾਂ ਉਹਦੇ ਮੂਹਰੇ ਇਹ ਪਖੰਡ ਕਰਾਂਗੇ, ਨੂੰਹ ਵੀ ਕੀ ਕਰੂਗੀ?
ਸਹੀ ਗੱਲ ਆ ਪੁੱਤ, ਐਵੇਂ ਮੈਂ ਤਾਂ ਆਸ ਗੁਆਂਢ ਦੀਆਂ ਸੁਣ ਕੇ ਨਾ ਇਹਦੇ ਪਿੱਛੇ ਪਈ ਰਹਿੰਦੀ ਸੀ।
ਫਿਰ ਬਾਅਦ ਚ ਬੁੜੀਆਂ ਲੋਕਾਂ ਦੀਆਂ ਚੁਗਲੀਆਂ ਕਰਦੀਆਂ ਫਿਰਦੀਆਂ ਰਹਿੰਦੀਆਂ ਨੇ, ਮੇਰੀ ਨੂੰਹ ਐਂ ਕਰਦੀ ਆ, ਮੇਰੀ ਨੂੰਹ ਐਂ ਕਰਦੀ ਆ। ਵੀ ਨੂੰਹਾਂ ਨਾਲ ਕਰਨਗੀਆਂ ਸੱਸਾਂ ਉਹਨਾਂ ਨਾਲ ਇਹੋ ਜਿਹਾ ਕੁਝ ਕਰਨਗੀਆਂ।
ਸੱਚੀ ਗੱਲ ਆ, ਇੱਜ਼ਤ ਕਰਾਉਣੀ ਤਾਂ ਆਪਦੇ ਹੱਥ ਹੈਗੀ।
ਹੁਣ ਜੇ ਮੰਜੇ ਤੇ ਬੈਠੀ ਆ, ਮਾੜਾ ਮੋਟਾ ਕੋਈ ਕੰਮ ਕਰ ਦੂ, ਕਿੱਡੀ ਵੱਡੀ ਗੱਲ ਆ ਜੂ? ਉਹ ਵੀ ਬੈਠੀ ਆ ਬੁੜੀਆਂ। ਮੇਰੀ ਗੱਲ ਹੁਣ ਬੁੜੀਆਂ ਹੋਰਾਂ ਦੇ ਘਰੇ ਚੁਗਲੀਆਂ ਤਾਂ ਵਗ ਜਾਂਦੀਆਂ ਨੇ, ਜੇ ਮਾੜਾ ਜਿਹਾ ਉਹਨੂੰ ਕੰਮ ਕਰਨ ਨੂੰ ਕਦੇ ਕਰਦੀਆਂ ਨਹੀਂ।
ਕੋਈ ਗੱਲ ਨਹੀਂ ਪੁੱਤ, ਮੈਂ ਸੋਤੋਂ ਦੋਨਾਂ ਤੋਂ ਗਲਤੀ ਮੰਨਦੀ ਆ, ਮੈਥੋਂ ਸੱਚਮੁੱਚੀ ਹੋਈ ਗਲਤੀ ਆ। ਮੈਂ ਹਰ ਇੱਕ ਦੋਸ਼ ਇਹਦੇ ਤੇ ਲਾ ਦਿੰਦੀ ਵੀ ਭਾਈ ਤੂੰ ਆਏ ਨਹੀਂ ਕਰਦੀ, ਤੂੰ ਆਏ ਕਰਦੀ ਹੈਗੀ।
ਮਾਂ, ਐ ਨਹੀਂ ਹੁੰਦਾ ਹੁੰਦਾ, ਠੀਕ ਆ? ਰਲ ਮਿਲ ਕੇ ਰਹਿਣਾ ਚਾਹੀਦਾ ਪਰਿਵਾਰ 'ਚ। ਨਾਲੇ ਤੈਨੂੰ ਵੀ ਪਤਾ ਆਪਣੇ ਕਿੱਡੀ ਕੁ ਵੱਡੀ ਹਨਾ ਪਰਿਵਾਰ ਦਾ ਕੰਮ ਹੈਗਾ, ਤਿੰਨ ਜਾਣੇ ਆ ਆਪਾਂ, ਜੇ ਤਿੰਨ ਹੀ ਆਪਣੇ ਮੂੰਹ ਵਿੰਗੇ ਰਹਿਣਗੇ ਤਾਂ ਆਪਾਂ ਕਿਹਨਾਂ ਵਰਤਾਂਗੇ ਫਿਰ?
ਸੁੱਖ, ਮੈਂ ਤੁਹਾਨੂੰ ਕਿਹਾ ਸੀ ਜਿਹੜੇ ਆਪਾਂ ਪਖੰਡ ਕਰਦੇ ਆ ਜਾਂ ਝੂਠ ਬੋਲਦੇ ਆ, ਇੱਕ ਦਿਨ ਤਾਂ ਸੱਚ ਸਾਹਮਣੇ ਆਉਂਦਾ ਹੀ ਹੈ। ਤੇ ਆਹ ਦੇਖ ਲਓ, ਮੰਮੀ ਦਾ ਸੱਚ ਵੀ ਅੱਜ ਸਾਰਿਆਂ ਦੇ ਸਾਹਮਣੇ ਆਇਆ ਨਾ।
ਹਾਂ ਹਰਸ਼, ਮੈਂ ਤੇਰਾ ਉਸ ਦਿਨ ਉਹ ਗੱਲ ਤੇ ਯਕੀਨ ਨਹੀਂ ਕੀਤਾ ਸੀਗਾ, ਪਰ ਅੱਜ ਮੈਨੂੰ ਵੀ ਯਕੀਨ ਆ ਗਿਆ।
ਚੱਲ ਪੁੱਤ, ਹੁਣ ਕਿਉਂ ਮੈਨੂੰ ਬੇਸ਼ਰਮੀ ਦੇਈ ਜਾਂਦੇ ਹੋਗੇ? ਜਿਹੜੀ ਗਲਤੀ ਹੋ ਗਈ ਮੈਂ ਸੋ ਤੋਂ ਮਾਫੀ ਮੰਗ ਲਈ, ਫਿਰ ਹੁਣ ਕੀ ਮੇਰੀ ਜਾਨ ਲੈਣੀ ਆ ਸੋਨੇ?
ਮਾਂ ਦੇਖ, ਨਾ ਤਾਂ ਤੈਨੂੰ ਹਰਸ਼ ਅੱਜ ਤੋਂ ਬਾਅਦ ਕੋਈ ਕੰਮ ਨੂੰ ਕਹੇ, ਠੀਕ ਆ? ਕੋਈ ਕੰਮ ਨਾ ਕਰ ਚਾਹੇ, ਠੀਕ ਆ? ਤੂੰ ਮੰਜੇ ਤੇ ਬੈਠੀ ਰਹੇ, ਪਰ ਇਹੋ ਜਿਹਾ ਕੁਛ ਨਾ ਕਰ ਮਾਂ ਬਣ ਕੇ, ਜਿਹਦੇ 'ਚ ਮੈਨੂੰ ਵੀ ਦੁੱਖ ਲੱਗੇ ਤੇ ਹਰਸ਼ ਨੂੰ ਵੀ ਕੱਲ ਨੂੰ ਦੁੱਖ ਲੱਗੇ।
ਸੱਚੀ ਗੱਲ ਆ, ਫਿਰ ਕਹਿ ਦਿੰਦੇ ਨੇ ਨੂੰਹਾਂ ਮਾੜੀਆਂ ਨੇ, ਸੱਸਾਂ ਤੋਂ ਆਪਦੀ ਕਦਰ ਆਪ ਨਹੀਂ ਕਰਾਈ ਜਾਂਦੀ ਹੈਗੀ।
ਚੱਲ ਮਾਂ, ਮੈਂ ਵੀ ਜਾ ਖੇਤ ਜਾਣਾ, ਠੀਕ ਆ? ਮੋਟਰ ਪਾਉਣੀ ਹੈਗੀ, ਤੇ ਤੁਸੀਂ ਅੱਜ ਤੋਂ ਬਾਅਦ ਰਲ ਮਿਲ ਕੇ ਰਹੋ ਦੋਨੇ ਜਾਣੀਆਂ।
ਚੰਗਾ ਪੁੱਤ। ਨਹੀਂ ਨਾ ਹਰਸ, ਮੈਂ ਇਸ ਤੋਂ ਬਾਅਦ ਕੋਈ ਪਖੰਡ ਨਹੀਂ ਕਰਦੀ। ਫਿਰ ਅਗਲਾ ਕਹਿ ਦਿੰਦਾ ਸੱਚੀ ਸੱਸ ਪਖੰਡ ਕਰਦੀ ਹੈਗੀ। ਮੈਂ ਇਹ ਜਿਹਾ ਕੋਈ ਆਪਦੇ ਤੇ ਦੂਸ਼ਣ ਨਹੀਂ ਲਵਾਉਂਦੀ ਹੈਗੀ ਇਸ ਤੋਂ ਬਾਅਦ।
ਚੱਲ ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਸਮਝ ਤਾਂ ਆਈ, ਚੱਲ ਲੇਟ ਆਈ ਕੋਈ ਗੱਲ ਨਹੀਂ, ਪਰ ਆ ਤਾਂ ਗਈ ਨਾ।
ਚੱਲ ਧੀਏ, ਹੁਣ ਕਿੰਨੀ ਕੁ ਤੂੰ ਮੈਨੂੰ ਬੇਸ਼ਰਮੀ ਦੇਵੇਂਗੀ? ਜਿਹੜੀ ਗੱਲ ਹੋਣੀ ਸੀ ਹੋ ਗਈ। ਤੂੰ ਐਂ ਕਰ, ਹੁਣ ਆਪਾਂ ਸੱਸ ਨੂੰਹ ਨਹੀਂ ਮਾਵਾਂ ਧੀਆਂ ਬਣ ਕੇ ਰਹਾਂਗੇ। ਤੂੰ ਮੈਨੂੰ ਚਾਹ ਦੀ ਘੁੱਟ ਬਣਾ ਕੇ ਲਿਆ ਕੇ ਦੇ।
ਹਾਂਜੀ ਮੰਮੀ, ਲਿਆਉਣੀ ਆ ਮੈਂ ਚਾਹ।